ਬੀਤੇ ਦਿਨੀ ਫਿਲੌਰ ਵਿਖੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਉੱਪਰ ਸ਼ਰਾਰਤੀ ਅਨਸਰਾਂ ਵੱਲੋਂ ਆਪੱਤੀਜਨਕ ਸ਼ਬਦ ਲਿਖੇ ਗਏ ਸਨ, ਜਿਸ ਨੂੰ ਲੈ ਕੇ ਹੁਣ ਨਿਹੰਗ ਸਿੰਘ ਜਥੇਬੰਦੀਆਂ ਦਾ ਬਿਆਨ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਈਏ ਕਿ ਬਾਬਾ ਕੁਲਵਿੰਦਰ ਸਿੰਘ ਜੀ ਛਿਆਨਵੇਂ ਕਰੋੜੀ ਜੀ ਵੱਲੋਂ ਇਸ ਘਟਨਾ ਦੀ ਸਖਤ ਨਿਖੇਧੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਬਾਬਾ ਸਾਹਿਬ ਨੇ ਸੰਵਿਧਾਨ ਦੀ ਰਚਨਾ ਕਰਕੇ ਪੂਰੇ ਭਾਰਤ ਦੇ ਲੋਕਾਂ ਨੂੰ ਇੱਜ਼ਤ ਨਾਲ ਜੀਣ ਦਾ ਹੱਕ ਦਿਵਾਇਆ ਹੈ ਅਤੇ ਭਾਰਤ ਦੇ ਸੰਵਿਧਾਨ ਦੇ ਆਧਾਰ ਤੇ ਹੀ ਚੱਲੇਗਾ। ਖਾਲਿਸਤਾਨ ਦੀ ਮੰਗ ਉੱਤੇ ਉਹਨਾਂ ਨੇ ਕਿਹਾ ਕਿ ਸੰਵਿਧਾਨ ਵਿੱਚ ਸਭ ਨੂੰ ਆਪਣੀ ਗੱਲ ਰੱਖਣ ਦਾ ਹੱਕ ਹੈ, ਪਰੰਤੂ ਸੰਵਿਧਾਨਿਕ ਦਾਇਰੇ ਦੇ ਅੰਦਰ ਰਹਿ ਕੇ ਹੀ ਜਾਇਜ਼ ਮੰਗ ਕੀਤੀ ਜਾਣੀ ਹੈ। ਇਹਨਾਂ ਘਟਨਾਵਾਂ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਅਸੀਂ ਬਿਲਕੁਲ ਨਹੀਂ ਹੋਣ ਦੇਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜੀ ਫਿਲੌਰ ਵਾਲੀ ਘਟਨਾ ਦੀ ਆਪਾਂ ਸਾਰੇ ਜਾਣਦੇ ਆ, ਗੁਰਪਤਵੰਤ ਸਿੰਘ ਪੰਨੂ ਜਿਨ੍ਹਾਂ ਨੇ ਡਾਕਟਰ ਅੰਬੇਦਕਰ ਭੀਮ ਰਾਓ ਜੀ ਦਾ ਬੁੱਤ ਤੇ ਕੋਈ ਸ਼ਰਾਰਤੀ ਅਨਸਰਾਂ ਨੇ ਲਿਖਿਆ ਜਾਂ ਉੱਥੇ ਉਹਨਾਂ ਨੇ ਤੋੜਨ ਦੀ ਗੱਲ ਕੀਤੀ ਵੀ ਉਹ ਰਾਖਸ਼ ਸੀਗਾ। ਦੇਖੋ, ਅਸੀਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਤੁਸੀਂ ਖਾਲਿਸਤਾਨ ਮੰਗਦੇ ਜੇ ਮੰਗੋ, ਹਰ ਬੰਦੇ ਦਾ ਹੱਕ ਆ। ਸੰਵਿਧਾਨ ਦੇ ਵਿੱਚ ਆਪਾਂ ਕੁਛ ਵੀ ਮੰਗ ਸਕਦੇ ਆ, ਪਰ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿ ਸਕਦੇ। ਜੇ ਡਾਕਟਰ ਅੰਬੇਦਕਰ ਭੀਮ ਰਾਓ ਜੀ ਨੇ ਸੰਵਿਧਾਨ ਲਿਖਿਆ, ਸੰਵਿਧਾਨ ਕਿਸੇ ਨੂੰ ਚੰਗਾ ਲੱਗਦਾ, ਕਿਸੇ ਨੂੰ ਨਹੀਂ ਲੱਗਦਾ, ਪਰ ਜਿਨ੍ਹਾਂ ਨੂੰ ਕਰੋੜਾਂ ਲੋਕਾਂ ਨੂੰ ਚੰਗਾ ਲੱਗਦਾ ਹੈ ਉਹ ਉਹਦੇ ਨਾਲ ਜੁੜੇ ਹੋਏ ਨੇ, ਕਿਉਂਕਿ ਸੰਵਿਧਾਨ ਨੇ ਸਭ ਤੋਂ ਪਹਿਲਾਂ ਸਾਡੀਆਂ ਬੀਬੀਆਂ ਭੈਣਾਂ ਨੂੰ ਹੱਕ ਦਿੱਤੇ। ਇਸ ਕਰਕੇ ਪੰਨੂ ਸਾਹਿਬ ਨੂੰ ਇਹ ਸੋਚਣਾ ਚਾਹੀਦਾ ਸੀ ਉਹਨਾਂ ਨੂੰ ਵੀ ਦੇਖੋ, ਤੁਸੀਂ ਕਰੋੜਾਂ ਬੀਬੀਆਂ ਭੈਣਾਂ ਦਾ ਸਤਿਕਾਰ ਜੇ ਕਰਦੇ ਆ, ਸੰਵਿਧਾਨ ਨੇ ਕੀਤਾ ਪਹਿਲੋਂ। ਉਹ ਤੋਂ ਪਹਿਲਾਂ ਇਸਤਰੀ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਸਾਰਿਆਂ ਨੂੰ ਪਤਾ ਆਪਾਂ ਨੂੰ, ਠੀਕ ਹੈ। ਤੇ ਦੂਜੀ ਗੱਲ ਇਹ ਆ ਵੀ ਗਰੀਬਾਂ ਨੂੰ ਹੱਕ ਮਿਲਿਆ, ਦਬੇ ਕੁਚਲੇ ਲੋਕਾਂ ਨੂੰ ਹੱਕ ਮਿਲਿਆ। ਵੀ ਤੁਸੀਂ ਜੇ ਕੋਈ ਖਾਲਸਾ ਰਾਜ ਦੀ ਗੱਲ ਕਰਨੀ ਹੈ, ਕੋਈ ਖਾਲਿਸਤਾਨ ਦੀ ਗੱਲ ਕਰਨੀ ਆ, ਕਰੋ, ਪਰ ਸਾਰੇ ਲੋਕਾਂ ਨੂੰ ਨਾ ਤੋੜੋ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਦੋਂ ਖਾਲਸਾ ਪੰਥ ਸਾਜਿਆ ਸੀਗਾ, ਸਾਰੇ ਗਰੀਬ ਲੋਕ, ਦਬੇ ਕੁਚਲੇ ਲੋਕ, ਸਾਰਿਆਂ ਨੂੰ ਇਕੱਠਿਆ ਕਰਕੇ ਅੰਮ੍ਰਿਤ ਛਕਾ ਕੇ ਖਾਲਸਾ ਪੰਥ ਸਾਜਿਆ ਸੀ। ਤੁਸੀਂ ਅੱਜ ਕਿੱਥੇ ਖੜੇ ਜੇ? ਤੁਸੀਂ ਖਾਲਿਸਤਾਨ ਮੰਗਦੇ ਜੇ, ਖਾਲਸਾ ਰਾਜ ਮੰਗਦੇ ਜੇ। ਅਸੀਂ ਕਹਿੰਦੇ ਵੀ ਖਾਲਸਾ ਰਾਜ ਬਣਨਾ ਚਾਹੀਦਾ, ਪਰ ਇੰਜ ਨਹੀਂ ਖਾਲਸਾ ਰਾਜ ਮਿਲਦਾ।
ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਪਊਗਾ।
ਹਾਂ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਸਾਨੂੰ। ਦੇਖੋ, ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਸੋਚ ਜਾਗੀ ਸੀਗੀ, ਉਹਨਾਂ ਨੇ ਸਾਰੇ ਪਰਿਵਾਰ ਦਾ ਲਹੂ ਡੋਲਿਆ ਦੇਸ਼ ਲਈ, ਭਾਰਤ ਦੇਸ਼ ਲਈ, ਬੱਚੇ ਸ਼ਹੀਦ ਕਰਵਾਏ, ਕਿੰਨੇ ਸਿੰਘ ਸ਼ਹੀਦ ਕਰਵਾਏ ਭਾਰਤ ਦੀ ਆਜ਼ਾਦੀ ਲਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ। ਵੀ ਜੇ ਤੁਹਾਡੀ ਧੌਣ 'ਚ ਏਡਾ ਵੱਡਾ ਕਿੱਲਾ ਏ, ਤੁਸੀਂ ਅੱਜ ਤੱਕ ਕਿਸੇ ਤੁਹਾਡੇ ਪਰਿਵਾਰ ਦੇ ਜੀਅ ਨੇ ਕਿਤੇ ਚੀਚੀ ਦਾ ਖੂਨ ਡੋਲਿਆ ਹੋਵੇ ਤੇ ਤੁਸੀਂ ਗੱਲ ਕਰਦੇ ਖਾਲਿਸਤਾਨ ਦੀ।
ਬਾਬਾ ਜੀ, ਲੱਗਦਾ ਨਹੀਂ ਕਿਤੇ ਨਾ ਕਿਤੇ ਅੰਮ੍ਰਿਤਸਰ ਦੇ ਵਿੱਚ ਵੀ ਘਟਨਾ ਵਾਪਰੀ ਆ, ਫਿਰ ਫਿਲੌਰ ਦੇ ਵਿੱਚ ਵੀ ਵਾਪਰੀ ਆ, ਕਿਤੇ ਨਾ ਕਿਤੇ ਦੇਸ਼ ਨੂੰ ਤੋੜਨ ਵਾਲੀਆਂ ਗੱਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ?
ਪੰਨੂ ਸਾਹਿਬ ਵੱਲੋਂ ਜਿਹੜੀ ਜ਼ਿੰਮੇਵਾਰੀ ਉਹ ਵੀ ਲਈ ਗਈ। ਤੁਸੀਂ
ਦੇਖੋ, ਜਿਹੜੀ ਇਹ ਪੰਨੂ ਸਾਹਿਬ ਦਾ ਬਿਆਨ ਹੈ, ਸਾਰਿਆਂ ਨੂੰ ਐਂ ਲੱਗਦਾ ਹੈ ਵੀ ਜਿਹੜਾ ਖਾਲਿਸਤਾਨ ਜਾਂ ਖਾਲਸਾ ਰਾਜ ਦੀ ਗੱਲ ਕਰਨੀ ਹੋਵੇ, ਇਹੋ ਜਿਹਾ ਘਟੀਆ ਬਿਆਨ ਨਹੀਂ ਦੇ ਸਕਦਾ, ਕਿਉਂਕਿ ਇਹ ਤੇ ਇੱਕ ਆਰ ਐਸ ਐਸ ਨੇ ਜਿਵੇਂ ਬਿਆਨ ਦਵਾਇਆ ਹੁੰਦਾ ਉਹਦੇ ਕੋਲੋਂ, ਬ੍ਰਾਹਮਣਵਾਦੀ ਸੋਚ, ਮਨੂਵਾਦ, ਪੁਰਾਣੇ ਸਿਧਾਂਤ, ਉਹ ਚੀਜ਼ ਦੇ ਨਾਲ ਬਿਆਨ ਦਵਾਇਆ ਆਰ ਐਸ ਐਸ ਗੁਰੂ ਵੀ ਜਿਵੇਂ ਆਰ ਐਸ ਐਸ ਹੈ ਵੀ ਉਹਦੇ ਤੇ।
ਹੂੰ
ਦੇਖੋ, ਇਹ ਬਿਆਨ ਸ਼ੋਭਾ ਨਹੀਂ ਦਿੰਦਾ। ਪਹਿਲੋਂ ਥੋੜ੍ਹਾ ਚਿਰ ਪਹਿਲੋਂ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਕਿਹਾ ਸੀ, ਤੁਸੀਂ ਜੀ ਅੰਬੇਦਕਰ ਅੰਬੇਦਕਰ ਜਪਦੇ ਜੇ। ਉਸੇ ਆਧਾਰ 'ਤੇ ਇਹਨੇ ਬਿਆਨ ਦਿੱਤਾ ਵੀ ਉਹ ਰਾਖਸ਼ ਸੀਗਾ, ਉਹਦੀਆਂ ਮੂਰਤੀਆਂ ਤੋੜ ਦਿਓ ਪੰਜਾਬ 'ਚ। ਮੂਰਤੀਆਂ ਤੋੜਨੀਆਂ ਕਹਿਣ ਦੇ ਨਾਲ ਨਹੀਂ ਟੁੱਟਦੀਆਂ, ਜੇ ਕੋਈ ਚੰਗੇ ਕੰਮ ਕਰੋ। ਅਸੀਂ ਹੁਣ ਦੋ ਸਾਲ ਹੋ ਗਏ ਆ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਤਾਰਾ ਜੀ, ਬੰਦੀ ਸਿੰਘਾਂ ਦੀ ਗੱਲ ਚੱਲਦੀ ਪਈ ਹੈ। ਦੋ ਸਾਲ 'ਚ ਕਿਤੇ ਪੰਨੂ ਸਾਹਿਬ ਦਾ ਇੱਕ ਵੀ ਬਿਆਨ ਉਹਨਾਂ ਦੇ ਹੱਕ 'ਚ ਨਹੀਂ ਆਇਆ, ਨਾਲੇ ਕਿ ਉਹਨਾਂ ਲਈ ਕਿੱਡੀ ਵੱਡੀ ਪੰਜਾਬ ਦੀ ਕੁਰਬਾਨੀ ਆ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜੇ ਤੁਸੀਂ ਗੱਲ ਕਰਨੀ ਆ ਬੰਦੀ ਸਿੰਘਾਂ ਦੀ ਗੱਲ ਕਰੋ, ਜਿਨ੍ਹਾਂ ਨੇ ਇਸ ਦੇਸ਼ ਲਈ, ਪੰਜਾਬ ਦੀ ਆਜ਼ਾਦੀ ਲਈ ਲਾ ਲਓ, ਉਸ ਟਾਈਮ ਦੀ ਲਹਿਰ ਦੇ ਵਿੱਚ ਕਿੱਡਾ ਵੱਡਾ ਕੰਮ ਕੀਤਾ ਭਾਈ ਜਗਤਾਰ ਸਿੰਘ ਹਵਾਰੇ ਹਰਾਂ ਨੇ, ਭਾਈ ਦਿਲਾਵਰ ਸਿੰਘ ਜਿਹੜੇ ਬੰਬ ਬੰਨ੍ਹ ਕੇ ਸ਼ਹੀਦ ਹੋ ਗਏ ਸੀ, ਉਹਨਾਂ ਦੀ ਕਦੀ ਗੱਲ ਕੀਤੀ ਤੁਸੀਂ? ਗੱਲਾਂ ਕਰਦੇ ਅਸੀਂ ਖਾਲਿਸਤਾਨ ਦੀ, ਉਹਨਾਂ ਬਾਰੇ ਸੋਚੋ ਤੁਸੀਂ, ਉਹਨਾਂ ਬਾਰੇ ਤੁਹਾਡਾ ਕਦੀ ਬਿਆਨ ਨਹੀਂ ਆਇਆ। ਹੁਣ ਇੱਥੇ ਪੰਜਾਬ ਵਾਲੇ ਪ੍ਰਸ਼ਾਸਨ ਨੇ ਕਿਸਾਨਾਂ ਦਾ ਕੁੱਟ-ਕੁੱਟ ਕੇ ਨਾਸ ਕਰਤਾ, ਤੁਹਾਡਾ ਕੋਈ ਬਿਆਨ ਆਇਆ? ਦਿੱਲੀ ਤੇਰਾਂ ਮਹੀਨੇ ਕਿਸਾਨੀ ਸੰਘਰਸ਼ ਚੱਲਿਆ ਸੀਗਾ, ਉਦੋਂ ਅਸੀਂ ਨਿਹੰਗ ਸਿੰਘਾਂ ਨੇ ਜਾ ਕੇ ਉੱਥੇ ਦੀਪ ਸਿੱਧੂ ਹੋਰਾਂ ਨੇ ਖਾਲਸਾ ਰਾਜ ਦਾ ਨਿਸ਼ਾਨ ਸਾਹਿਬ ਲਾਲ ਕਿਲੇ ਤੇ ਲਾਤਾ ਸੀ। ਤੁਸੀਂ ਕੋਈ ਗੱਲ ਕੀਤੀ, ਬਿਆਨ ਦਿੱਤੇ? ਇਸ ਕਰਕੇ ਆਪਣੀ ਸੋਚ ਨੂੰ ਵਧੀਆ ਕਰੋ। ਅੱਜ ਪੰਜਾਬ ਜਾਤਾਂ ਪਾਤਾਂ 'ਚ ਵੰਡਿਆ ਹੋਇਆ। ਪੰਜਾਬ ਦੇ ਵਿੱਚ ਵੇਖ ਲਓ ਤੁਸੀਂ, ਹਰ ਪਿੰਡ 'ਚ ਚਾਰ ਗੁਰਦੁਆਰੇ ਆ। ਜਿੱਥੇ ਤੁਸੀਂ Canada, America, U S O 'ਚ ਬੈਠੇ ਜੇ, ਉੱਥੇ ਵੀ ਜਾਤਾਂ ਦੇ ਆਧਾਰ 'ਤੇ ਗੁਰਦੁਆਰੇ ਆ। ਤੁਹਾਡੇ ਕੋਲ ਜਾਤਾਂ ਪਾਤਾਂ ਖਤਮ ਨਹੀਂ ਹੁੰਦੀ ਆ। ਚਾਰ ਚਾਰ ਸ਼ਮਸ਼ਾਨ ਘਾਟ ਪਿੰਡਾਂ 'ਚ। ਤੁਸੀਂ ਗਰੀਬਾਂ ਨੂੰ ਸਾਹ ਕਦੋਂ ਲੈਣ ਦੋਗੇ? ਜੇ ਤੁਸੀਂ ਅੱਜ ਅੰਬੇਦਕਰ ਸੋਚ ਨੂੰ ਤੁਸੀਂ ਗਲਤ ਦੱਸ ਰਹੇ ਜੇ, ਕਰੋੜਾਂ ਲੋਕਾਂ ਦਾ ਦਿਲ ਤੋੜ ਰਹੇ ਜੇ, ਤੁਸੀਂ ਪੰਜਾਬ ਨੂੰ ਖਾਲਸਾ ਰਾਜ ਕਰ ਲੋਗੇ? ਕਿਵੇਂ ਕਰੋਗੇ ਜੋ ਤੁਸੀਂ ਸਾਰਿਆਂ ਨੂੰ ਤੋੜ ਰਹੇ ਜੇ? ਇਸ ਕਰਕੇ ਅਸੀਂ ਆਪਣੇ ਸਾਰੇ ਭਾਈਚਾਰੇ ਦੇ ਗਰੀਬਾਂ ਦੇ ਨਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਖੜ੍ਹੇ ਹਾਂ, ਅਸੀਂ ਡਟ ਕੇ ਖੜਾਂਗੇ। ਸੰਵਿਧਾਨ ਦਾ ਅਸੀਂ ਸਤਿਕਾਰ ਕਰਦੇ ਹਾਂ। ਸੰਵਿਧਾਨ ਕਹਿੰਦਾ ਬੰਦੀ ਸਿੰਘਾਂ ਦੀ ਗੱਲ ਕਰੋ, ਬੰਦੀ ਸਿੰਘ ਰਿਹਾ ਕਰੋ, ਅਸੀਂ ਮੰਗ ਰਹੇ ਹਾਂ, ਪਰ ਤੁਸੀਂ ਸੰਵਿਧਾਨ ਨੂੰ ਤੋੜਦੇ ਜੇ, ਕਿਉਂਕਿ ਸੰਵਿਧਾਨ 'ਚ ਕੋਈ ਮਾੜਾ ਨਹੀਂ ਲਿਖਿਆ ਹੁੰਦਾ, ਲੇਕਿਨ ਸਰਕਾਰਾਂ ਸੰਵਿਧਾਨ ਨੂੰ ਗਲਤ ਕਰਦੀ ਹੈ। ਸੰਵਿਧਾਨ ਸਹੀ। ਇੱਕ ਹੋਰ ਗੱਲ ਸੁਣ ਲਓ, ਜਿੱਥੇ ਇਹ ਕਹਿੰਦੇ ਸੰਵਿਧਾਨ ਦੇ ਵਿੱਚ ਸਿੱਖਾਂ ਨੂੰ ਹਿੰਦੂ ਲਿਖਿਆ, ਤੁਸੀਂ ਸੰਵਿਧਾਨ ਦੀ ਸਾਰੇ ਪੱਚੀ ਧਾਰਾ ਪੜ੍ਹੋ ਧਿਆਨ ਦੇ ਨਾਲ, ਉੱਥੇ ਲਿਖਿਆ ਹੋਇਆ ਹੈ ਮੁਸਲਮਾਨ, ਹਿੰਦੂ, ਇੱਕ ਸਿੱਖ ਨੂੰ ਕਿਰਪਾਨ ਪਾ ਕੇ ਚੱਲਣ ਦਾ ਹੁਕਮ ਹੈ। ਉੱਥੇ ਫਿਰ ਹਿੰਦੂ ਨੂੰ ਕਿਉਂ ਨਹੀਂ ਲਿਖਿਆ ਗਿਆ ਵੀ ਕਿਰਪਾਨ ਪਾ ਕੇ ਚੱਲਣ ਦਾ ਹੁਕਮ ਹੈ? ਮੁਸਲਮਾਨ ਨੂੰ ਕਿਉਂ ਨਹੀਂ ਲਿਖਿਆ ਗਿਆ? ਇਕੱਲੇ ਸਿੱਖ ਨੂੰ ਕਿਰਪਾਨ ਪਾ ਕੇ ਉਹਦਾ ਅੰਗ ਸਮਝਿਆ ਜਾਏਗਾ। ਉੱਥੇ ਫਿਰ ਸਿੱਖ ਕਿੱਥੇ ਹਿੰਦੂਆਂ 'ਚ ਆ ਗਏ? ਸਿੱਖ ਇੱਕ ਅਲੱਗ ਧਰਮ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਚਲਾਇਆ, ਗੁਰੂ ਨਾਨਕ ਪਾਤਸ਼ਾਹ ਦਾ ਪੰਥ ਚੱਲਿਆ। ਗੁਰੂ ਨਾਨਕ ਪਾਤਸ਼ਾਹ ਤਿੰਨ ਬੇਦਨ ਕੀ ਕੁਲ ਬਖੇ ਪ੍ਰਗਟ ਨਾਨਕ ਰਾਏ। ਗੁਰੂ ਨਾਨਕ ਪਾਤਸ਼ਾਹ ਪਹਿਲਾਂ ਹਿੰਦੂਆਂ 'ਚੋਂ ਸੀ, ਇਸ ਕਰਕੇ ਸਾਨੂੰ ਜਿਹੜਾ ਵੀ ਕੋਈ ਸਨਾਤਨ ਹੈ, ਕਿਸੇ ਦਾ ਅਸੀਂ ਨਿਰਾਦਰ ਨਹੀਂ ਕਰਨਾ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਹੈ। ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਗੱਲ ਕਰਨੀ, ਖਾਲਸਾ ਰਾਜ ਦੀ ਗੱਲ ਕਰਨੀ, ਸਾਨੂੰ ਆਜ਼ਾਦੀ ਕਰ ਸਕਦੇ ਆ, ਪਰ ਅਸੀਂ ਕਿਸੇ ਦਾ ਦਿਲ ਨਹੀਂ ਤੋੜ ਸਕਦੇ। ਸੰਵਿਧਾਨ ਵਧੀਆ, ਅੰਬੇਦਕਰ ਜੀ ਦਾ ਅਸੀਂ ਸਤਿਕਾਰ ਕਰਦੇ ਹਾਂ ਤੇ ਕਰਦੇ ਰਵਾਂਗੇ। ਕਿਸੇ ਵੀ ਸ਼ਰਾਰਤੀ ਅਨਸਰ ਨੂੰ ਅਸੀਂ ਕਹਿੰਦੇ ਵੀ ਜੇ ਕੋਈ ਪੰਜਾਬ 'ਚ ਗਲਤ ਕੰਮ ਕਰਦਾ ਤਾਂ ਜੁੱਤੀਆਂ ਮਾਰੋ।
ਠੀਕ ਹੈ ਜੀ।
ਠੀਕ ਹੋ ਗਿਆ।